Thank you.
ਦੇਖੋ ਤਜਰਬਾ ਤਜਰਬਾ ਹੀ ਹੁੰਦਾ।
ਜੀ ਮੁੱਖ ਮੰਤਰੀ।
ਦੇਖੋ, ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਹੁਣ ਜਿੰਨਾ ਚਿਰ 2-4 ਮਿੰਟ ਮੈਂ ਹੋਰ ਬੋਲਣਾ ਹੈ, ਮੈਨੂੰ ਉਮੀਦ ਹੈ ਕਿ ਕੋਈ ਅਨਨੈਸੈਸਰੀ ਖੜੇ ਹੋ ਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੂਗਾ ਕੋਈ। ਬੜਾ ਮੁਕੱਦਸ ਹਾਊਸ ਹੈ, ਡਿਬੇਟ ਆਪਣੀ ਪਾਣੀਆਂ ਦੀ ਚੱਲ ਰਹੀ ਹੈ। ਮੈਂ ਇਹੀ ਕਹੀ ਜਾਂਦਾ ਕਿ ਮੁੱਦੇ ਆਪਾਂ ਨੂੰ ਆਹ ਉਠਾਉਣੇ ਚਾਹੀਦੇ ਆ। ਆਪਾਂ ਆਪਸ 'ਚ ਹੀ ਕਿਉਂ ਕਰੀ ਜਾਂਦੇ ਆ? ਸੈਂਟਰ ਵਾਲੇ ਆਪਾਂ ਨੂੰ ਲੜਾ ਕੇ ਆਪ ਖੱਟੀ ਜਾਂਦੇ ਆ। ਸਾਡੀ ਤਾਂ ਲੜਾਈ ਕੋਈ ਨਹੀਂ ਉਹਨਾਂ ਦਾ। ਸਾਡੇ ਤਾਂ ਰਿਸ਼ਤੇਦਾਰੀਆਂ ਨੇ ਹਰਿਆਣੇ ਨਾਲ, ਸਾਡਾ ਪੱਤਣ ਦਾ ਪਾਣੀ ਸਾਂਝਾ ਹੈ। ਤੁਸੀਂ ਨਰਵਾਣੇ ਦਾ, ਟੋਹਾਣੇ ਦਾ, ਜੀਂਦ ਦਾ ਥੱਲੋਂ ਸੈਂਪਲ ਲੈ ਲਓ, ਇਧਰੋਂ ਖਨੌਰੀ ਦਾ, ਪਾਤੜਾਂ ਦਾ, ਮੂਨਕ ਦਾ ਸੈਂਪਲ ਲੈ ਲਓ, ਸੇਮ ਪਾਣੀ ਹੈ ਜੀ। ਇੱਕੋ ਪੱਤਣ ਦਾ ਪਾਣੀ ਪੀਂਦੇ ਆ ਜੀ। ਸਾਨੂੰ ਕਿਉਂ ਲੜਾਈ ਜਾਂਦੇ ਆ ਇਹ ਪਾਣੀਆਂ ਪਿੱਛੇ? ਭਾਈ, ਉਧਰੋਂ ਜੇ ਸਾਡੇ ਕੋਲੇ ਆਊਗਾ ਤਾਂ ਠੀਕ ਹੈ। ਹੁਣ ਵਿੱਚ ਸੁੱਖੂ ਜੀ ਆ ਗਏ, ਉਹ ਕਹਿੰਦੇ ਸਾਨੂੰ ਵੀ ਕਹਿੰਦੇ ਹਿੱਸਾ ਦਿਓ, ਨਹੀਂ ਤਾਂ ਅਸੀਂ ਪਾਣੀ ਨਹੀਂ ਦੇਣਾ। ਅਸੀਂ ਕਹਿੰਦੇ ਰੋਕ ਲਓ ਫਿਰ। ਕਿੱਥੇ ਰੋਕਣਗੇ ਜੀ ਉਹ? ਉੱਥੇ ਤਾਂ ਕਾਂਗਰਸ ਦੀ ਸਰਕਾਰ ਹੈ। ਸ਼ਾਨਨ ਪ੍ਰੋਜੈਕਟ ਦੇ ਪੈਸੇ ਮੰਗਣ ਲੱਗ ਗਏ ਹੁਣ ਉਹ। ਸੁੰਦਰਨਗਰ 'ਚ ਜਿਹੜਾ ਹੈਗਾ ਸ਼ਾਨਨ ਪ੍ਰੋਜੈਕਟ, ਉੱਥੇ ਸੀਆਈਐਸਐਫ ਕਹਿੰਦੇ ਲਾਵਾਂਗੇ ਅਸੀਂ। ਕਾਂਗਰਸ ਸਪੋਰਟ ਕਰ ਰਹੀ ਹੈ ਉਹ 'ਚ। ਸਰ, ਮਿਲੇ ਹੋਏ ਨੇ ਇਹ। ਇਸ ਵਕਤ 240 ਚੋਂ 115 ਕਾਂਗਰਸੀ ਨੇ ਬੀਜੇਪੀ 'ਚ, ਬਾਕੀ 115 ਰਲੇ ਹੋਏ ਨੇ, 115 ਜਿੱਤੇ ਹੋਏ ਨੇ। ਇਹ ਆਪਸ 'ਚ ਹੀ ਚੱਲੀ ਜਾਂਦਾ ਜੀ ਇਹਨਾਂ ਦਾ ਆਪਸ 'ਚ ਕੰਮ। ਇਹ ਕਹਿੰਦੇ ਤੀਜਾ ਨਾ ਆਵੇ ਕੋਈ, ਇਸੇ ਕਰਕੇ ਕਦੇ ਸਾਨੂੰ ਧਮਕੀਆਂ ਈਡੀ ਦੀਆਂ, ਕਦੇ ਫਲਾਨਾ। ਇਹ ਈਡੀ ਜਿਹੜੀ ਹੈ, ਇਹ ਸਿਰਫ ਉਹਨਾਂ ਸਟੇਟਾਂ 'ਚ ਕਿਉਂ ਆਉਂਦੀ ਹੈ ਜਿੱਥੇ ਨਾਨ ਬੀਜੇਪੀ ਸਰਕਾਰ ਹੈ? ਬੰਗਾਲ 'ਚ ਕਿਉਂ ਜਾਂਦੀ ਹੈ? ਤਾਮਿਲਨਾਡੂ 'ਚ ਕਿਉਂ ਜਾਂਦੀ ਹੈ? ਝਾਰਖੰਡ 'ਚ ਕਿਉਂ ਜਾਂਦੀ ਹੈ? ਪੰਜਾਬ 'ਚ ਕਿਉਂ ਆਉਂਦੀ ਹੈ? ਬਾਕੀ ਸਾਰਾ ਠੀਕ ਹੈ ਸਾਰਾ ਕੰਮ। ਸੋ ਇਸੇ ਕਰਕੇ ਆਪਾਂ ਨੂੰ ਇਹ ਲੜਨਾ ਚਾਹੀਦਾ ਕਿ ਉਹ ਆਪਣੇ ਨਾਲ ਬਦਲਾਖੋਰੀ ਕਰ ਰਹੇ ਹੈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਅਸੀਂ ਤਾਂ ਨਵੀਂ ਪਾਰਟੀ ਹੈ। ਤੁਹਾਡਾ 1885 ਦੀ ਪਾਰਟੀ ਬਣੀ ਹੋਈ ਹੈ ਜਨਾਬ, 1885 ਦੀ। ਸਾਡੇ ਤਾਂ ਹੋਈ 12 ਸਾਲ ਦੇ ਸਨ ਤਾਂ, 12 ਸਾਲ ਦਾ ਜਵਾਕ ਤਾਂ ਹਜੇ ਚੰਗੇ ਤਰੀਕੇ ਨਾਲ ਬੋਲਣਾ ਵੀ ਨਹੀਂ ਸਿੱਖਦਾ। ਪਰ ਹੈਗੇ, ਚਲੋ ਸੱਤਾ 'ਚ ਆ ਗਏ ਅਸੀਂ, ਹੁਣ ਥੋੜਾ ਬਰਦਾਸ਼ਤ ਕਰ ਲਓ, ਇਹ 'ਚ ਕਿਹੜੀ ਗੱਲ ਹੈ, ਹੈਂ? ਤੇ ਪਰ ਡਿਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ, ਨਾ ਕਿ ਆਪਸ 'ਚ ਇੱਕ ਦੂਜੇ ਦਾ ਫਾਇਦਾ ਹੋਵੇ। ਵੀ ਅੱਜ ਬਾਜਵਾ ਸਾਹਿਬ ਇੰਨੀ ਵਾਰੀ ਉੱਠੇ, ਕੱਲ ਨੂੰ ਡੱਬੀ ਲੱਗ ਜੂ ਅਖਬਾਰ 'ਚ, ਹਨਾ, ਵੀ ਬਾਜਵਾ ਸਾਹਿਬ ਨੇ ਇੰਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਭਾਸ਼ਣ ਦੇਣ ਤੋਂ ਰੋਕਿਆ, ਇਹ ਇੰਨੇ ਨਾਲ ਖੁਸ਼ ਹੋ ਜਾਂਦੇ ਆ। ਅਸੀਂ
Let him complete. ਤੁਸੀਂ ਬਾਅਦ ਚ ਦੱਸ ਦਿਓ। ਤੁਸੀਂ ਬਾਜਵਾ ਸਾਹਿਬ।
ਇੱਕ ਵਾਰੀ ਹੋਰ ਰੋਕਿਆ ਫਿਰ।
ਸੀਐਮ ਸਾਹਿਬ, ਚਲੋ ਕਰ ਲੈਣ ਦਿਓ ਜੀ ਤੁਸੀਂ। ਚਲੋ ਬੈਠੋ।
ਤੁਸੀਂ ਦੇਖੋ ਮੈਂ
ਸਰ, ਵਾਕਆਊਟ। ਸਰ, ਸਪੀਕਰ ਸਾਹਿਬ, ਸਪੀਕਰ ਸਾਹਿਬ।
ਜੀ ਸਰ।
ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਗਏ ਨਾ ਇਹ, ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ, ਠੀਕ ਹੈ ਨਾ? ਫੇਰ ਆ ਗਏ। ਇਹ ਡੱਬੀਆਂ ਛਪਾਉਂਦੇ ਆ ਇਹ। ਉਹ ਪੱਤਰਕਾਰ ਬੈਠੇ ਆ, ਉਹ ਪੱਤਰਕਾਰ ਬੈਠੇ ਆ, ਉਹ ਡੱਬੀਆਂ ਲਾਉਣਗੇ। ਇਹ ਡੱਬੀ ਬਸ ਉਹ ਅਸੀਂ, ਤੁਸੀਂ ਕਿਹਾ 2 ਦਿਨ ਵਧਾਓ, ਅਸੀਂ ਦਿਨ ਵਧਾ ਲਏ, ਦਿਨ ਵਧਾ ਲਏ, ਬੋਲਣ ਤਾਂ ਦੇ ਦਿਓ, ਬੋਲਣ ਤਾਂ ਦੇ ਦਿਓ। ਉਹ ਜਨਾਬ ਜੀ, ਜਨਾਬ ਜੀ, 60 ਸਾਲ ਤੁਹਾਨੂੰ ਹੀ ਸੁਣਿਆ ਹੈ, ਸਾਨੂੰ ਸੁਣ ਲਓ ਹੁਣ। 60 ਸਾਲ ਤੁਹਾਨੂੰ ਹੀ ਸੁਣਿਆ ਹੈ। ਬਿਠਾ ਤਾਂ ਲਓ। ਆਹ ਸੀਟ ਤੇ ਸਪਰਿੰਗ ਲੱਗਿਆ, ਐਂ ਖੜੇ ਹੋ ਜਾਂਦੇ ਉਹਦੀ ਨਾਲ ਹੀ। ਬਹੁਤ ਹੋ ਗਿਆ ਜੀ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ। ਹਾਲੇ 3-4 ਦਿਨ ਚੱਲਣਾ ਹੈ। ਕੀ ਟੈਕਨੀਕਲ ਆ ਗਈ? ਨਹੀਂ, ਮੈਨੂੰ ਇਹ ਦੱਸੋ, ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਸਾਨੂੰ ਇਹ ਕਿਹਾ ਤੁਸੀਂ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਨਹੀਂ ਨਹੀਂ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਬਾਅਦ ਚ ਕਹਿੰਦੇ ਹੋ ਟੈਕਨੀਕਲ ਪ੍ਰੋਬਲਮ। ਉਹ ਜਨਾਬ ਜੀ, ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ, ਫਿਰ ਅਸੀਂ ਕਰੀਏ। ਟੈਕਨੀਕਲ ਪ੍ਰੋਬਲਮ ਤੁਹਾਡੇ ਚ ਹੈ ਫਿਰ। ਬਾਰ-ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ। ਹਾਂ, ਮੈਂ ਤਾਂ ਬਾਰ-ਬਾਰ ਉੱਠਿਆ ਨਹੀਂ, ਮੈਨੂੰ ਤਾਂ ਜਦੋਂ ਟਾਈਮ ਮਿਲਿਆ, ਸਪੀਕਰ ਸਾਹਿਬ ਨੇ ਟਾਈਮ ਦਿੱਤਾ, ਮੈਂ ਤਾਂ ਉਦੋਂ ਹੀ ਬੋਲ ਰਿਹਾ।
ਚਲੋ ਜੀ,
ਸੋ ਬੀਬੀਐਮਬੀ ਦੀ ਗੱਲ ਚੱਲ ਰਹੀ ਹੈ ਸਰ।
ਜੀ।
ਇਹਨਾਂ ਨੇ, ਮੈਨੂੰ ਪਤਾ ਇਹਨਾਂ ਨੇ, ਇਹ ਨਾਨ ਸੀਰੀਅਸ ਹੈਗੇ ਨੇ, ਇਹਨਾਂ ਨੇ ਕੋਈ ਬੀਬੀਐਮਬੀ ਨਾਲ ਲੈਣ ਦੇਣਾ ਨਹੀਂ। ਸਿੱਧੀ ਜਿਹੀ ਗੱਲ ਹੈ, ਨਾ ਸਾਡੇ ਕੋਲੇ ਪਾਣੀ ਹੈਗਾ, ਨਾ ਅਸੀਂ ਦੇਈਏ ਉਹਨਾਂ ਨੂੰ। ਸਾਡਾ ਪਾਣੀ ਅਸੀਂ ਆਪ ਵਰਤਾਂਗੇ, ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ। ਮੈਂ ਫੇਰ ਕਹਿਣਾ, ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਦੇ ਆ, ਪਰ ਗੁਆਂਢੀ ਰਾਜ ਤਾਂ ਸਾਡੇ ਦੋਸਤ ਨੇ, ਦੁਸ਼ਮਣ ਨਹੀਂ ਹੈਗੇ। ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ, ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ। ਅਸੀਂ ਜੇ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਹਾਂ। ਪੰਜਾਬ ਪੁਲਿਸ ਸਕਸ਼ਮ ਹੈ, ਪੰਜਾਬ ਪੁਲਿਸ ਕੈਪੇਬਲ ਹੈ, ਪੰਜਾਬ ਪੁਲਿਸ ਕਾਬਿਲ ਹੈ। ਅੰਗਰੇਜ਼ੀ ਬੋਲਤੀ ਮੈਂ, ਹਿੰਦੀ ਬੋਲਤੀ, ਪੰਜਾਬੀ ਬੋਲਤੀ, ਠੀਕ ਹੈ ਜੀ। ਜਿਹੜੀ ਵੀ ਭਾਸ਼ਾ ਇਹਨਾਂ ਨੂੰ ਸਮਝ ਆਉਂਦੀ ਹੈ, ਉਹ ਸਮਝ ਲੈਣ। ਸਿੱਧੀ ਜਿਹੀ ਗੱਲ ਹੈ, ਅਸੀਂ ਤਾਂ ਹੁਣ ਜਿੰਨਾ ਚਿਰ ਹੈਗੇ ਹਾਂ, ਅਸੀਂ ਤਾਂ ਤੁਹਾਨੂੰ ਐਂ ਤੰਗ ਕਰਾਂਗੇ, ਠੀਕ ਹੈ ਜੀ। ਸਾਨੂੰ ਪਬਲਿਕ ਰਾਹੀਂ ਸਾਨੂੰ ਹਟਾ ਦਿਓ, ਵੋਟਾਂ ਲੈ ਕੇ। ਪਬਲਿਕ ਹੈ, ਜਨਤਾ ਹੈ। ਵੋਟਾਂ ਜੇ ਸਾਡੇ ਕੰਮ ਪਸੰਦ ਨਹੀਂ ਆਉਣਗੇ, ਸਾਨੂੰ ਨਹੀਂ ਪਾਉਣਗੇ, ਠੀਕ ਹੈ। ਜੇ ਸਾਡੇ ਕੰਮ ਪਸੰਦ ਆ ਜਾਣਗੇ, ਦੁਬਾਰੇ ਪਾ ਦੇਣਗੇ। ਦਿੱਲੀ 'ਚ 10 ਸਾਲ ਸਾਡੀ ਸਰਕਾਰ ਰਹੀ, ਇਸ ਵਾਰ ਸਰਕਾਰ ਨਹੀਂ ਹੈਗੀ, ਫਿਰ ਕੀ ਹੁੰਦਾ? ਤੁਹਾਡੀ ਤਾਂ ਫਿਰ ਦਿੱਲੀ 'ਚ, ਚਲੋ ਛੱਡੀ ਪਰਾਂ।
ਹਨਾ, ਉਹ ਤਾਂ ਜ਼ੀਰੋ, ਉਹ ਤਾਂ ਜ਼ੀਰੋ, ਹਨਾ। ਹਾਲਾਂਕਿ ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ, ਉਹ ਉੱਥੇ ਹੀ ਨੇ ਦਿੱਲੀ 'ਚ, ਨਵੀਂ ਦਿੱਲੀ ਵਿਧਾਨ ਸਭਾ 'ਚ, ਉੱਥੋਂ ਵੀ ਨਹੀਂ ਜਿੱਤੇ ਇਹ। ਇਹਦਾ ਮਤਲਬ ਚਲੋ ਉਹਨਾਂ ਨੇ ਤਾਂ ਕੀ ਵੋਟ ਪਾਉਣੀ ਹੈ, ਉਹਨਾਂ ਦੀ ਮਾਲੀ ਮੂਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ, ਇਹਨਾਂ ਦੇ ਘਰਾਂ ਦੇ। ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ। ਰਿਵਿਊ ਕਰੋ ਕਿ ਕਿਉਂ ਹਾਰ ਗਏ, ਕਾਰਨ ਕੀ ਹੈ, ਜਨਤਾ ਕਿਉਂ ਮੁੱਕਰ ਗਈ?
Let him complete.
ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ। ਚਲੋ ਆਜੋ, ਆ ਪਾਣੀ ਦਾ ਮੁੱਦਾ ਤਾਂ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ, ਤੁਸੀਂ ਚਾਂਦੀ ਦੀਆਂ ਕਹੀਆਂ ਨਾਲ ਟੱਕ ਲਾਏ ਸੀ, ਤਾਂ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ। ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ, ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ। ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ। ਬਾਕੀ ਤੁਹਾਡਾ ਕੱਲ ਹੈ ਨਹੀਂ। ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ, ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗ ਗਏ। 92 ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ। ਤੁਸੀਂ 60-70 ਤੇ ਖੜ ਜਾਂਦੇ, ਤੁਸੀਂ ਆਪ ਹੀ ਹਰਾ ਲੈਂਦੇ ਸੀਗੇ ਵੀ ਇੰਨੇ ਨਾਲ ਜਿਤਾਓ, ਇਹ ਤੰਗ ਕਰਨਗੇ। ਅਸੀਂ ਤਾਂ ਕਹਿੰਦੇ ਜੀ 100 ਆਉਣ, ਅਸੀਂ ਤਾਂ ਕਹਿੰਦੇ 115 ਆਉਣ, ਚਲੋ ਤੁਹਾਨੂੰ ਆ ਜਾਣ, ਤੁਸੀਂ ਆ ਜਾਓ, ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ, ਜਿਹਦੇ ਨਾਲ ਦੇਸ਼ ਉੱਪਰ ਹੋਵੇ। ਤਾਂ ਕਰਕੇ ਮੈਂ ਗੱਲ ਕਹਿਣ ਵਾਸਤੇ ਉੱਠਿਆ ਕਿ ਅਸੀਂ ਨੈਸ਼ਨਲਿਸਟ ਲੋਕ ਹਾਂ, ਅਸੀਂ ਵਤਨ ਪ੍ਰਸਤ ਲੋਕ ਹਾਂ। ਅਸੀਂ ਆਲਮੋਸਟ ਸਾਡੀਆਂ 99% ਜਿਹੜੀਆਂ ਸਾਡੀਆਂ ਮੀਟਿੰਗਸ ਨੇ, ਚਾਹੇ ਵਪਾਰੀਆਂ ਨਾਲ ਹੈ, ਚਾਹੇ ਕਿਸਾਨਾਂ ਨਾਲ ਹੈ, ਚਾਹੇ ਕਿਸੇ ਵੀ ਪੱਧਰ ਦੇ ਵਰਗ ਨਾਲ ਹੈ, ਜਨ ਗਣ ਮਨ ਤੋਂ ਸ਼ੁਰੂ ਹੁੰਦਾ ਹੈ ਤੇ ਜਨ ਗਣ ਮਨ ਤੇ ਅਸੀਂ ਉਸ ਮੀਟਿੰਗ the and ਕਰਦੇ ਹਾਂ। ਅਸੀਂ ਦੇਸ਼ ਭਗਤ ਲੋਕ ਹਾਂ। ਕਿਰਪਾ ਕਰਕੇ ਸਾਨੂੰ ਨਾ ਵੰਡੋ ਸਰਟੀਫਿਕੇਟ, ਫਿਰ ਗੱਲਾਂ ਤੋਪਾਂ ਤੇ ਚਲੇ ਜਾਣਗੀਆਂ, ਫਿਰ ਗੱਲਾਂ ਉਧਰ ਇੱਧਰਲੇ ਪਾਸੇ ਚਲੇ ਜਾਣਗੀਆਂ, ਧਰਮ ਵਾਲੇ ਪਾਸੇ। ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ। ਜੇ ਕਿਤੇ ਬੀਜੇਪੀ ਦੇਸ਼ ਨੂੰ ਬਖਸ਼ ਦੇ ਤਾਂ ਦੇਸ਼ ਤਰੱਕੀ ਕਰ ਸਕਦਾ। ਕੋਈ ਚੰਗੇ ਬੰਦੇ ਆਉਣ, ਚੰਗੇ ਲੋਕ, ਮੈਂ ਕਹਿੰਦਾ ਚੰਗੇ, ਕਾਂਗਰਸ 'ਚ ਕੋਈ ਮਾੜੇ ਬੰਦੇ ਨਹੀਂ ਹੈਗੇ, ਚੰਗੇ ਬੰਦੇ ਜਿੱਤਣ, ਚੰਗੇ ਬੰਦੇ ਜਿੱਤਣ। ਕੈਪਟਨ ਸਾਹਿਬ ਬੈਠੇ ਨੇ, ਭਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ। ਮੈਂ ਵੀ ਦੇਖਿਆ, ਮੈਂ ਟੀਵੀ ਤੇ ਦੇਖਦਾ ਸੀ, ਇਹ ਉੱਥੇ ਖੜੇ ਹੁੰਦੇ ਸੀ। ਹਾਕੀ ਦੇ ਕੈਪਟਨ ਰਹੇ ਆ, ਹਾਕੀ ਸਾਡੀ ਜਿੰਦ ਜਾਨ ਹੈ। ਕਾਂਗਰਸ 'ਚ ਬਹੁਤ ਚੰਗੇ ਬੰਦੇ ਨੇ, ਜਿੱਤਣਾ ਚਾਹੀਦਾ। ਜ਼ਰੂਰੀ ਥੋੜੀ ਕਿ ਹਰੇਕ ਬੰਦਾ ਆਮ ਆਦਮੀ ਪਾਰਟੀ ਵੱਲੋਂ ਜਿੱਤੂਗਾ। ਚੰਗੇ ਬੰਦੇ ਜਿੱਤਣਗੇ, ਅੱਛੀਆਂ ਡਿਬੇਟਾਂ ਹੋਣਗੀਆਂ, ਅੱਛੀ ਬਹਿਸ ਹੋਊਗੀ, ਅੱਛੀ ਬਹਿਸ ਹੋਊਗੀ, ਅੱਛੇ ਕਾਨੂੰਨ ਬਣਨਗੇ। ਬਹੁਤ ਬਹੁਤ ਮਿਹਰਬਾਨੀ ਸਰ।
ਮੁੱਖ ਮੰਤਰੀ ਸਾਹਿਬ, ਆਪਣੇ ਅਰੋੜਾ ਸਾਹਿਬ ਨੂੰ।